ਹਾਂਜੀ, ਜਿੰਨਾ ਸੋਹਣਾ ਇਹ ਫੈਬਰਿਕ ਹੈਗਾ, ਉਸ ਤੋਂ ਜ਼ਿਆਦਾ ਵੱਧ ਹੀ ਇਹਦੀ ਡਿਮਾਂਡ ਹੈ ਜੀ। ਇਹਦੇ ਵਿੱਚ ਸਿਰਫ ਇਹੀ ਕਲਰ ਆਉਂਦੇ ਨੇ ਐਂਡ ਇਹਦੀ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਅੱਜ, ਵੀਡੀਓ ਨੂੰ ਐਂਡ ਤੱਕ ਜ਼ਰੂਰ ਚੈੱਕ ਕਰਨਾ। ਇਹ ਫੈਬਰਿਕ ਹੁੰਦਾ ਜੀ ਜਿਹੜਾ ਪਰ ਮੀਟਰ ਦੇ ਅਕੋਰਡਿੰਗ ਉਹਦਾ ਨੌ ਸੌ ਰੁਪਏ ਪਰ ਮੀਟਰ। ਵੈਸੇ ਡਿਟੇਲ ਦੱਸੀ ਹੋਈ, ਤੁਸੀਂ ਨਾਲ ਦੀ ਨਾਲ ਮੈਂਸ਼ਨ ਕੀਤੀ ਹੋਈ ਪੜ੍ਹ ਸਕਦੇ ਹੋ। ਇਹ ਪਿਓਰ natural Crepe ਹੁੰਦੀ ਆ, ਇਹਦੇ ਉੱਪਰ ਪ੍ਰਿੰਟ ਹੁੰਦਾ, ਪ੍ਰਿੰਟ ਦੇ ਉੱਪਰ ਵਰਕ ਕੀਤਾ ਹੁੰਦਾ, ਸੀਕੁਐਂਸ ਵਰਕ ਤੇ ਜ਼ਰੀ ਵਰਕ ਕੀਤਾ ਹੁੰਦਾ ਐਂਡ ਕਿਤੇ ਆਰੀ ਵਰਕ ਵੀ ਕੀਤਾ ਹੁੰਦਾ। ਬਹੁਤ ਸੋਹਣੇ ਇਹਦੀ ਡਿਟੇਲਿੰਗ ਹੈਗੀ ਆ। ਐਂਡ ਇਹਦੇ ਸੂਟਸ ਦੇ ਵਿੱਚ ਤੁਸੀਂ ਪੰਜਾਬੀ ਸੂਟ ਬਣਾ ਸਕਦੇ ਹੋ ਪਲੇਨ ਬਾਟਮ ਦੇ ਨਾਲ, ਆਲ ਓਵਰ ਵੀ ਲੈ ਸਕਦੇ ਹੋ। ਜੇ ਚਾਹੋ ਤਾਂ ਤੁਸੀਂ ਇਹਨਾਂ ਦੇ ਸ਼ਰਾਰੇ ਗਰਾਰੇ ਵੀ ਬਣਾ ਸਕਦੇ ਹੋ, ਕਾਫੀ ਜ਼ਿਆਦਾ ਹੈਵੀ ਬਣ ਜਾਣਗੇ। ਆਲਰੇਡੀ ਵਰਕ ਵਾਲੇ ਸੂਟਾਂ ਤੋਂ ਬਹੁਤ ਘੱਟ ਰੇਟ ਵਿੱਚ ਪੈ ਜਾਏਗਾ, ਕਿਉਂਕਿ ਐਮਬਰਾਇਡਰੀ ਕਰਾਉਣੀ ਐਂਡ ਜਾਂ ਪ੍ਰਿੰਟ ਤੋਂ ਵੀ ਕੁਝ ਹਟ ਕੇ ਹੈਗਾ ਇਹ ਚੀਜ਼, ਅਤੇ ਕਾਫੀ ਜ਼ਿਆਦਾ ਸੋਹਣੇ ਲੱਗਦੇ ਨੇ, ਬਹੁਤ ਡਿਮਾਂਡ ਵਿੱਚ ਹੈਗੇ ਨੇ। ਤੁਸੀਂ ਇਹਨਾਂ 'ਚੋਂ ਕੋਈ ਵੀ ਕਲਰ ਲੈ ਸਕਦੇ ਹੋ, ਆਲਮੋਸਟ ਇਹ ਰੈਡੀ ਹੀ ਰਹਿੰਦੇ ਨੇ।